Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਭੈਰੋ ਮਹੱਲਾ ਪੰਜਵਾ। ਹਉਮੈ ਰੋਗ ਮਾਨੁਖ ਕੋ ਦੀਨਾ, ਕਾਮ ਕਾਮ ਰੋਗ ਮੈਗਲ ਬਸ ਲੀਨਾ। ਹੇ ਭਾਈ, ਇਸ ਸੰਸਾਰ ਦੇ ਤਮਾਸ਼ੇ ਵਿੱਚ ਪਰਮਾਤਮਾ ਨੇ ਜੀਵਾਂ ਨੂੰ ਪਰਖਣ ਵਾਸਤੇ ਹੰਗਤਾ ਦਾ ਰੋਗ ਵਿਸ਼ੇਸ਼ ਕਰਕੇ ਮਨੁੱਖ ਨੂੰ ਦੇਣਾ ਕੀਤਾ ਹੈ। ਕਾਮ ਰੂਪੀ ਰੋਗ ਨੇ ਮੈਗਲ ਹਾਥੀ ਨੂੰ ਆਪਣੇ ਬਸ ਅਧੀਨ ਲੈਣਾ ਕੀਤਾ ਹੈ। ਅਰਥਾਤ ਹਾਥੀ ਖਾਸ ਕਰਕੇ ਕਾਮ ਦੇ ਅਧੀਨ ਰਹਿੰਦਾ ਹੈ। ਹਾਥੀ ਨੂੰ ਪਕੜਨ ਵਾਲੇ ਲੋਕ ਜੰਗਲ ਵਿੱਚ ਬਹੁਤ ਵੱਡਾ ਟੋਆ ਪੁੱਟ ਕੇ ਉੱਪਰ ਕਾਨਿਆਂ ਦੀ ਛੱਤ ਪਾ ਕੇ ਅਤੇ ਕਾਗਜ਼ਾਂ ਦੀ ਹੱਥਣੀ ਬਣਾ ਕੇ ਰੱਖ ਦਿੰਦੇ ਹਨ। ਜਿਸ ਵੇਲੇ ਕਾਮ ਦੇ ਅਧੀਨ ਹੋਇਆ ਹਾਥੀ ਉਸ ਹੱਥਣੀ ਨਾਲ ਸਪਰਸ਼ ਕਰਨ ਲਈ ਆਉਂਦਾ ਹੈ, ਤਦੋਂ ਉਸ ਟੋਏ ਵਿੱਚ ਡਿੱਗ ਪੈਂਦਾ ਹੈ ਅਤੇ ਫਿਰ ਸਾਰੀ ਜ਼ਿੰਦਗੀ ਹੀ ਕੁੰਡੇ ਸਹਾਰਦਾ ਹੈ। ਦ੍ਰਿਸ਼ਟ ਰੋਗ ਪਚ ਮੋਏ ਪਤੰਗਾ, ਨਾਦ ਰੋਗ ਖਪ ਗਏ ਕੁਰੰਗਾ। ਦੀਵੇ ਦੀ ਲਾਟ ਨੂੰ ਦੇਖਣ ਦੇ ਰੋਗ ਵਿੱਚ ਪਤੰਗਾ ਜਿਹੜਾ ਸੜ ਮਰਦਾ ਹੈ। ਨਾਦ ਕਹੀਏ ਸ਼ਬਦ ਦੇ ਰੋਗ ਕਰਕੇ ਅਨੇਕਾਂ ਕੁਰੰਗਾ ਹਿਰਨ ਖੱਪ ਨਾਸ਼ ਹੋ ਗਏ ਹਨ। ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਰਹਾਉ। ਹੇ ਭਾਈ, ਇਸ ਸੰਸਾਰ ਵਿੱਚ ਜਿਹੜਾ ਜਿਹੜਾ ਵੀ ਜੀਵ ਦਿਸ ਰਿਹਾ ਤੇ ਦਿਸਦਾ ਹੈ, ਸੋ ਸੋ ਉਹ ਉਹ ਹੀ ਰੋਗੀ ਰੋਗਾਂ ਦੇ ਸਹਿਤ ਹੈ। ਪਰਮਾਤਮਾ ਨਾਲ ਜੁੜਿਆ ਹੋਇਆ ਜੋਗੀ ਵਾ ਜੋੜਨ ਵਾਲਾ ਮੇਰਾ ਸਤਿਗੁਰੂ ਹੀ ਸਾਰੇ ਰੋਗਾਂ ਤੋਂ ਰਹਿਤ ਹੈ। ਵਾ ਗੁਰੂ ਜੀ ਆਪਣੇ ਸਿੱਖਾਂ ਨੂੰ ਵਿਕਾਰਾਂ ਦੇ ਰੋਗਾਂ ਤੋਂ ਰਹਿਤ ਕਰਨ ਵਾਲੇ ਹਨ। ਰਹਾਉ। ਬਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰ ਰਹੇ ਆ। ਜਿਹਵਾ ਰੋਗ ਮੀਨ ਗ੍ਰਸ ਆਨੋ, ਬਾਸਨ ਰੋਗ ਭਵਰ ਬਿਨ ਸਾਨੋ। ਜਿਹਵਾ ਰਸਨਾ ਦੇ ਰੋਗ ਨੇ ਮੀਨ ਮੱਛੀ ਨੂੰ ਗ੍ਰਸ ਆਨੋ ਪਕੜਿਆ ਹੋਇਆ, ਵਾ ਜ਼ਬਾਨ ਦੇ ਰੋਗ ਕਰਕੇ ਜੀਵ ਮੱਛੀ ਨੂੰ ਪਕੜ ਕੇ ਖਾ ਜਾਂਦੇ। ਫੁੱਲਾਂ ਦੀ ਬਾਸਨ ਵਾਸ਼ਨਾ ਦੇ ਰੋਗ ਕਰਕੇ ਭੌਰਾ ਬਿਨ ਸਾਨੋ ਨਾਸ਼ ਹੋ ਜਾਂਦਾ। ਵਾ ਇਸੇ ਪ੍ਰਕਾਰ ਅਤਰ ਫੁਲੇਲ ਆਦਿ ਸੁਗੰਧਿਤ ਪਦਾਰਥਾਂ ਦੀ ਵਾਸ਼ਨਾ ਰੂਪੀ ਰੋਗ ਕਰਕੇ ਇਹ ਜੀਵ ਰੂਪੀ ਭੌਰੇ ਨਾਸ਼ ਹੋ ਰਹੇ ਆ। ਹੇਤ ਰੋਗ ਕਾ ਸਗਲ ਸੰਸਾਰਾ, ਤ੍ਰਿਬਿਦ ਰੋਗ ਮਹਿ ਬਦੇ ਵਿਕਾਰਾ। ਪਾਤਸ਼ਾਹ ਫਰਮਾ ਰਹੇ ਕਿ ਇਹ ਸਾਰਾ ਸੰਸਾਰ ਜਗਤ ਹੀ ਰੋਗਾਂ ਦਾ ਹੇਤ ਕਾਰਨ ਹੈ। ਵਾ ਸਾਰੇ ਸੰਸਾਰ ਨੂੰ ਹੇਤ ਮੋਹ ਅਗਿਆਨ ਦਾ ਰੋਗ ਲੱਗਾ ਹੋਇਆ। ਤ੍ਰਿਬਿਦ ਭਾਵ ਤਿੰਨ ਪ੍ਰਕਾਰ ਦੇ ਰੋਗਾਂ ਵਿੱਚੋਂ ਹੀ ਸਾਰੇ ਵਿਕਾਰ ਵੱਧਦੇ। ਵਾ ਰਜੋ ਤਮੋ ਤੇ ਸਤੋ ਗੁਣ ਰੂਪੀ ਤਿੰਨ ਪ੍ਰਕਾਰ ਦੇ ਰੋਗਾਂ ਵਿੱਚ ਬੱਝੇ ਹੋਏ ਜੀਵ ਵਿਕਾਰਾਂ ਨੂੰ ਭੋਗਦੇ ਹਨ। ਰੋਗੇ ਮਰਤਾ ਰੋਗੇ ਜਨਮੈ, ਰੋਗੇ ਫਿਰ ਫਿਰ ਜੋਨੀ ਭਰਮੈ।
ਜੀਵ ਰੋਗਾਂ ਵਿੱਚ ਹੀ ਮਰਦਾ ਹੈ ਅਤੇ ਰੋਗਾਂ ਵਿੱਚ ਹੀ ਜੰਮਦਾ ਹੈ। ਵਾ ਹਉਮੈ ਅਗਿਆਨ ਦੇ ਰੋਗ ਕਰਕੇ ਮਰਦਾ ਹੈ ਅਤੇ ਅਗਿਆਨ ਦੇ ਰੋਗ ਕਰਕੇ ਜੰਮਦਾ ਰਹਿੰਦਾ। ਇਸ ਰੋਗ ਦੇ ਕਾਰਨ ਜੀਵ ਫਿਰ ਮੁੜ ਮੁੜ ਜੂਨਾਂ ਵਿੱਚ ਭਰਮਦਾ ਰਹਿੰਦਾ। ਰੋਗ ਬੰਧ ਰਹਿਨ ਰਤ ਨਹੀਂ, ਰੋਗ ਬੰਧ ਰਹਿਨ ਰਤੀ ਨ ਪਾਵੈ, ਬਿਨ ਸਤਿਗੁਰ ਰੋਗ ਕਤਹਿ ਨ ਜਾਵੈ। ਇਹਨਾਂ ਰੋਗਾਂ ਵਿੱਚ ਬੱਝਾ ਹੋਇਆ ਜੀਵ ਰਤੀ ਮਾਤਰ ਵੀ ਰਹਿਣਾ ਇਸ ਸਥਿਤੀ ਨਹੀਂ ਪਾਉਂਦਾ। ਸਤਿਗੁਰੂ ਜੀ ਦੀ ਕਿਰਪਾ ਤੋਂ ਬਗੈਰ ਇਹ ਰੋਗ ਕਿਤੇ ਵੀ ਜਾਂਦਾ ਭਾਵ ਨਿਵਰਤ ਨਹੀਂ ਹੁੰਦਾ। ਪਾਰ ਬ੍ਰਹਮ ਜਿਸ ਕੀਨੀ ਦਇਆ, ਬਾਹ ਪਕੜ ਰੋਗੋ ਕੱਢ ਲਿਆ। ਪਾਰ ਬ੍ਰਹਮ ਪ੍ਰਮਾਤਮਾ ਨੇ ਜਿਸ ਮਨੁੱਖ ਉੱਪਰ ਆਪਣੀ ਦਇਆ ਮਿਹਰ ਕੀਤੀ ਹੈ, ਉਸ ਦੀ ਬਿਰਤੀ ਰੂਪੀ ਬਾਹਾਂ ਭੁਜਾ ਫੜ ਕੇ ਇਹਨਾਂ ਵਿਕਾਰਾਂ ਅਗਿਆਨ ਆਦਿ ਦੇ ਰੋਗਾਂ ਵਿੱਚੋਂ ਕੱਢ ਲਿਆ ਹੈ। ਟੂਟੇ ਬੰਧਨ ਸਾਧ ਸੰਗ ਪਾਇਆ, ਕਹੁ ਨਾਨਕ ਗੁਰ ਰੋਗ ਮਿਟਾਇਆ। ਕਹਿੰਦੇ ਉਸਨੇ ਸਾਧੂਆਂ ਦੀ ਸੰਗਤ ਨੂੰ ਪਾਉਣਾ ਕੀਤਾ ਹੈ, ਜਿਸ ਕਰਕੇ ਉਸਦੇ ਕਰਤਾ ਭੋਗਤਾ ਦੇ ਬੰਧਨ ਜੰਜਾਲ ਟੁੱਟ ਗਏ, ਨਿਵਰਤ ਹੋ ਗਏ ਹਨ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਗੁਰਾਂ ਨੇ ਉਸ ਦਾ ਹਉਮੈ ਅਗਿਆਨ ਦਾ ਰੋਗ ਮੇਟ ਦਿੱਤਾ ਹੈ। ਭੈਰੋ ਮਹੱਲਾ ਪੰਜਵਾਂ। ਸੋ ਇਸ ਪਾਵਨ ਸ਼ਬਦ ਵਿੱਚ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ, ਸ਼ਹੀਦਾਂ ਦੇ ਸਰਤਾਜ ਸਤਿਗੁਰੂ ਜੀ, ਸੋ ਕਲਯੁਗ ਕੇ ਬੋਹਿਤ ਬਾਣੀ ਨੂੰ ਕਰਤਾ ਰਚਨ ਵਾਲੇ ਸਤਿਗੁਰੂ ਜੀ, ਸੋ ਪ੍ਰਮਾਤਮਾ ਦੇ ਚੇਤੇ ਆਉਣ ਦੀ ਮਹਿਮਾ ਕਥਨ ਕਰਦੇ ਹਨ। ਚੀਤ ਆਵੈ ਤਾਂ ਮਹਾ ਆਨੰਦ, ਚੀਤ ਆਵੈ ਤਾਂ ਸਭ ਦੁੱਖ ਭੰਜ। ਹੇ ਭਾਈ, ਜੇਕਰ ਪ੍ਰਮਾਤਮਾ ਚੇਤੇ ਆ ਜਾਵੇ ਵਾ ਜੇਕਰ ਚੀਤ ਹਿਰਦੇ ਵਿੱਚ ਆ ਕੇ ਸਾਖਿਆਤ ਹੋ ਜਾਵੇ ਤਾਂ ਮਹਾ ਬਹੁਤ ਵੱਡਾ ਆਨੰਦ ਪ੍ਰਾਪਤ ਹੁੰਦਾ ਹੈ ਵਾ ਬ੍ਰਹਮਾਨੰਦ ਪ੍ਰਾਪਤ ਹੁੰਦਾ ਹੈ। ਜੇਕਰ ਪ੍ਰਭੂ ਚੇਤੇ ਆ ਜਾਵੇ ਤਾਂ ਪ੍ਰਭੂ ਸਾਰੇ ਜੰਮਣ ਮਰਨ ਆਦਿ ਦੇ ਦੁੱਖ ਕਸ਼ਟ ਭੰਜ ਨਾਸ਼ ਕਰ ਦਿੰਦਾ ਹੈ। ਚੀਤ ਆਵੈ ਤਾਂ ਸਰਧਾ ਪੂਰੀ, ਚੀਤ ਆਵੈ ਤਾਂ ਕਬਹਿ ਨ ਝੂਰੀ। ਜੇਕਰ ਪ੍ਰਭੂ ਚੇਤੇ ਆ ਜਾਵੇ ਤਦੋਂ ਮਨ ਦੀ ਸਾਰੀ ਸ਼ਰਧਾ ਭਾਵਨਾ ਪੂਰੀ ਹੋ ਜਾਂਦੀ। ਜੇਕਰ ਪ੍ਰਭੂ ਚੇਤੇ ਆ ਜਾਵੇ ਤਾਂ ਜੀਵ ਕਦੇ ਵੀ ਝੂਰੀ ਝੂਰਦਾ ਚਿੰਤਾ ਦੇ ਸਹਿਤ ਨਹੀਂ ਹੁੰਦਾ। ਅੰਤਰ ਰਾਮ ਰਾਇ ਪ੍ਰਗਟੇ ਆਏ, ਗੁਰ ਪੂਰੈ ਦਿਓ ਰੰਗ ਲਾਏ। ਰਹਾਉ। ਉਸ ਮਨੁੱਖ ਦੇ ਹਿਰਦੇ ਵਿੱਚ ਰਾਏ ਰਾਜਾ ਪ੍ਰਕਾਸ਼ ਰੂਪ ਪ੍ਰਭੂ ਜੀ ਪ੍ਰਗਟੇ ਕੀਏ ਪ੍ਰਤੱਖ ਹੋ ਆਏ ਆ, ਜਿਸ ਨੂੰ ਪੂਰਨ ਸਤਿਗੁਰਾਂ ਨੇ ਪ੍ਰਭੂ ਦਾ ਰੰਗ ਪ੍ਰੇਮ ਲਾ ਦਿੱਤਾ ਹੈ। ਰਹਾਉ। ਚੀਤ ਆਵੈ ਤਾਂ ਸਰਬ ਕੋ ਰਾਜਾ, ਚੀਤ ਆਵੈ ਤਾਂ ਪੂਰੇ ਕਾਜਾ।
ਜੇਕਰ ਪ੍ਰਭੂ ਚੇਤੇ ਆ ਜਾਵੇ ਤਾਂ ਉਹ ਪੁਰਖ ਸਾਰਿਆਂ ਦਾ ਰਾਜਾ ਪਾਤਸ਼ਾਹ ਬਣ ਜਾਂਦਾ, ਭਾਵ ਉਸ ਦਾ ਸਭ ਉੱਪਰ ਹੁਕਮ ਚੱਲਣ ਲੱਗ ਪੈਂਦਾ। ਜੇਕਰ ਪ੍ਰਭੂ ਚੇਤੇ ਆ ਜਾਵੇ ਤਾਂ ਲੋਕ ਪਰਲੋਕ ਦੇ ਸਾਰੇ ਕੰਮ ਜਿਹੜੇ ਪੂਰੇ ਹੋ ਜਾਂਦੇ। ਚੀਤ ਆਵੈ ਤਾਂ ਰੰਗ ਗੁਲਾਲ, ਚੀਤ ਆਵੈ ਤਾਂ ਸਦਾ ਨਿਹਾਲ। ਜੇਕਰ ਪ੍ਰਭੂ ਚੇਤੇ ਆ ਜਾਵੇ ਤਾਂ ਭਗਤੀ ਦਾ ਗੁਲਾਲ ਸੰਘਣਾ ਰੰਗ ਚੜ੍ਹ ਜਾਂਦਾ, ਗੂੜਾ ਰੰਗ, ਸੰਘਣਾ ਭਾਵ ਰੰਗ ਆਨੰਦ ਪ੍ਰਾਪਤ ਹੁੰਦਾ ਹੈ। ਜੇਕਰ ਪ੍ਰਭੂ ਚੇਤੇ ਆ ਜਾਵੇ ਤਾਂ ਸਦਾ ਹਮੇਸ਼ਾ ਨਿਹਾਲ ਪ੍ਰਸੰਨ ਚਿੱਤ ਰਹੀਦਾ, ਨਿਹਾਲ ਦੁੱਖਾਂ ਤੋਂ ਰਹਿਤ ਹੋ ਜਾਈਦਾ ਹੈ। ਚੀਤ ਆਵੈ ਤਾਂ ਸਦ ਧਨਵੰਤਾ, ਚੀਤ ਆਵੈ ਤਾਂ ਸਦ ਨਿਬਰੰਤਾ। ਹਾਂ, ਜੇਕਰ ਪ੍ਰਭੂ ਵਾਹਿਗੁਰੂ ਜੀ ਚੇਤੇ ਆ ਜਾਵੇ ਤਾਂ ਜੀਵ ਹਮੇਸ਼ਾ ਧਨਵੰਤਾ, ਧਨ ਵਾਲਾ ਧਨਾਢ ਹੋ ਜਾਂਦਾ। ਜੇਕਰ ਪ੍ਰਭੂ ਚੇਤੇ ਆ ਜਾਵੇ ਤਾਂ ਹਮੇਸ਼ਾ ਹੀ ਨਿਬਰੰਤਾ, ਭ੍ਰਾਂਤੀ ਤੋਂ ਰਹਿਤ ਹੋ ਜਾਈਦਾ ਹੈ। ਪ੍ਰਭੂ ਦੇ ਚੇਤੇ ਆਉਣ ਕਰਕੇ ਹਿਰਦਾ ਰੂਪੀ ਸਦਨ ਘਰ ਸ਼ੁਭ ਗੁਣਾਂ ਨਾਲ ਭਰੰਤਾ ਭਰ ਜਾਂਦਾ ਹੈ। ਚੀਤ ਆਵੈ ਤਾਂ ਸਭ ਰੰਗ ਮਾਣੇ, ਚੀਤ ਆਵੈ ਤਾਂ ਚੂਕੀ ਕਾਣੇ। ਜੇਕਰ ਪ੍ਰਭੂ ਵਾਹਿਗੁਰੂ ਚੇਤੇ ਆ ਜਾਵੇ ਤਾਂ ਜੀਵ ਸਾਰੇ ਰੰਗ ਆਨੰਦ ਮਾਣਦਾ ਹੈ। ਜੇਕਰ ਪ੍ਰਭੂ ਚੇਤੇ ਆ ਜਾਵੇ ਤਾਂ ਸਭ ਦੀ ਕਾਣੇ ਕਣੌੜ ਚੁੱਕੀ ਜਾਂਦੀ ਹੈ, ਭਾਵ ਕਿਸੇ ਦੀ ਮੁਥਾਜਗੀ ਨਹੀਂ ਰਹਿੰਦੀ। ਚੀਤ ਆਵੈ ਤਾਂ ਸਹਿਜ ਘਰ ਪਾਇਆ, ਚੀਤ ਆਵੈ ਤਾਂ ਸੁਨ ਸਮਾਇਆ। ਜੇਕਰ ਪ੍ਰਭੂ ਚੇਤੇ ਆ ਜਾਵੇ ਤਾਂ ਸਹਿਜ ਸਰੂਪ ਰੂਪੀ ਘਰ ਪਾ ਲਈਦਾ ਵਾ ਸਹਿਜੇ ਹੀ ਸੱਚਖੰਡ ਰੂਪੀ ਘਰ ਨੂੰ ਪਾ ਲਈਦਾ ਹੈ। ਜੇਕਰ ਪ੍ਰਭੂ ਚੇਤੇ ਆ ਜਾਵੇ ਤਾਂ ਜੀਵ ਸੁਨ ਅਫੁਰ ਸਰੂਪ ਬ੍ਰਹਮ ਵਿੱਚ ਸਮਾਇਆ ਲੀਨ ਹੋ ਜਾਂਦਾ ਹੈ। ਚੀਤ ਆਵੈ ਤਾਂ ਚੀਤ ਆਵੈ ਸਦ ਕੀਰਤਨ ਕਰਤਾ, ਮਨ ਮਾਨਿਆ ਨਾਨਕ ਭਗਵੰਤਾ। ਜੇਕਰ ਕਿਸੇ ਨੂੰ ਪ੍ਰਭੂ ਚੇਤੇ ਆ ਜਾਵੇ, ਉਹ ਹਮੇਸ਼ਾ ਹੀ ਪ੍ਰਭੂ ਦਾ ਕੀਰਤਨ ਜਸ ਕਰਦਾ ਰਹਿੰਦਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਸ ਦਾ ਭਗਵੰਤਾ ਪਰਮਾਤਮਾ ਨਾਲ ਮਨ ਮੰਨ ਗਿਆ ਹੈ, ਇਹ ਉਸੇ ਦੀ ਅਵਸਥਾ ਕਥਨ ਕੀਤੀ ਹੈ। ਭੈਰੋ ਮਹੱਲਾ ਪੰਜਵਾ। ਹੁਣ ਇਸ ਸ਼ਬਦ ਵਿੱਚ ਸਤਿਗੁਰੂ ਜੀ ਪ੍ਰਭੂ ਤੋਂ ਵਰੋਸਾਏ ਆਪਣੇ ਪਰਿਵਾਰ ਅਤੇ ਮਿੱਤਰ ਸੰਬੰਧੀ ਆਦਿਕਾਂ ਨੂੰ ਪ੍ਰਭੂ ਦੀ ਜੋਤ ਵਿੱਚ ਲੀਨਤਾ ਕਰਨ ਦਾ ਉਪਦੇਸ਼ ਬਖਸ਼ਿਸ਼ ਕਥਨ ਕਰਦੇ ਹਨ।
ਬਾਪ ਹਮਾਰਾ ਸਦ ਚਿਰੰਜੀਵੀ, ਭਾਈ ਹਮਾਰੇ ਸਦ ਹੀ ਜੀਵੀ। ਹੇ ਭਾਈ, ਹਮਾਰਾ ਸਾਡਾ ਬਾਪ ਪਿਤਾ ਭਾਵ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਹਮੇਸ਼ਾ ਹੀ ਚਿਰੰਜੀਵੀ, ਚਿਰ ਤੱਕ ਜੀਵਨ ਵਾਲੇ ਹਨ, ਭਾਵ ਤੁਰੀਆ ਅਤੀਤ ਅਵਸਥਾ ਦੇ ਮਾਲਕ ਹਨ, ਵ ਚਿਰਜੀਵੀ ਪ੍ਰਭੂ ਦਾ ਸਰੂਪ ਹਨ। ਹਮਾਰੇ ਸਾਡੇ ਭਾਈ ਭਰਾਤਾ ਮਹਾਦੇਵ ਜੀ ਵੀ ਹਮੇਸ਼ਾ ਹੀ ਜੀਵੀ ਮੁਕਤ, ਜੀਵਨ ਮੁਕਤ ਹਨ। ਮੀਤ ਹਮਾਰੇ ਸਦਾ ਅਬਿਨਾਸੀ, ਕੁਟੰਬ ਹਮਾਰਾ ਨਿਜ ਘਰ ਵਾਸੀ। ਹਮਾਰੇ ਸਾਡੇ ਮੀਤ ਮਿੱਤਰ ਜਿਹੜੇ ਆ, ਉਹ ਬਾਬਾ ਬੁੱਢਾ ਜੀ ਵਰਗੇ ਵੀ ਹਮੇਸ਼ਾ ਅਬਿਨਾਸੀ, ਨਾਸ਼ ਤੋਂ ਰਹਿਤ ਪਦਵੀ ਦੀ ਪ੍ਰਾਪਤੀ ਵਾਲੇ ਹਨ। ਮਾਤਾ ਭਾਨੀ ਜੀ, ਗੰਗਾ ਜੀ ਆਦਿ ਸਾਡਾ ਕੁਟੰਬ ਪਰਿਵਾਰ ਵੀ ਆਪਣੇ ਸਰੂਪ ਰੂਪੀ ਘਰ ਵਿੱਚ ਵਸਣ ਵਾਲੇ ਹਨ। ਹਮ ਸੁਖ ਪਾਇਆ ਤਾਂ ਸਭੈ ਸੁਹੇਲੇ, ਗੁਰ ਪੂਰੈ ਪਿਤਾ ਸੰਗ ਮੇਲੇ। ਰਹਾਉ। ਹੇ ਭਾਈ, ਜਦੋਂ ਅਸੀਂ ਆਤਮ ਸੁਖ ਨੂੰ ਪਾ ਲਿਆ ਤਾਂ ਸਾਰੇ ਸੰਬੰਧੀ ਸੁਹੇਲੇ ਸੁਖੀ ਪ੍ਰਤੀਤ ਹੋਏ। ਫਿਰ ਪੂਰਨ ਪਿਤਾ ਗੁਰਾਂ ਨੇ ਆਪਣੇ ਸੰਗ ਭਾਵ ਨਾਲ ਮੇਲ ਲਿਆ। ਰਹਾਉ। ਮੰਦਰ ਮੇਰੇ ਸਭ ਤੇ ਉੱਚੇ, ਦੇਸ ਮੇਰੇ ਬੇਅੰਤ ਅਪੂਛੇ। ਮੇਰੇ ਕਹੀਏ ਸਾਡੇ ਮੰਦਰ harmandirsahib ਜੀ ਸਾਰਿਆਂ ਤੋਂ ਉੱਚੇ ਹਨ, ਉੱਚੀ ਸ਼ੋਭਾ ਵਾਲੇ ਹਨ। ਮੇਰੇ ਸਾਡੇ ਸਿੱਖੀ ਨੂੰ ਕਮਾਉਣ ਵਾਲੇ ਮਾਝਾ, ਮਾਲਵਾ, ਪੋਠੋਹਾਰ ਆਦਿ ਇਹ ਪੁੱਛਣ ਤੋਂ ਰਹਿਤ ਹੀ ਬੇਅੰਤ ਦੇਸ਼ ਹਨ। ਰਾਜ ਹਮਾਰਾ ਸਦ ਹੀ ਨਿਹਚਲ, ਮਾਲ ਹਮਾਰਾ ਅਖੂਟ ਅਬੇਚਲ। ਸਾਡਾ ਕਹਿੰਦੇ ਜਿਹੜਾ ਗੁਰਿਆਈ ਰੂਪੀ ਰਾਜ ਹਮੇਸ਼ਾ ਹੀ ਅਚਲ ਰਹਿਣ ਵਾਲਾ ਹੈ। ਹਮਾਰਾ ਸਾਡਾ ਲੰਗਰ ਪ੍ਰਸ਼ਾਦ ਰੂਪੀ ਮਾਲ ਧਨ ਵੀ ਅਖੂਟ ਕਹੀਏ ਮੁੱਕਣ ਤੋਂ ਰਹਿਤ ਹੈ, ਅਬੇਚਲ ਚਲਾਏ ਮਾਨ ਤੋਂ ਰਹਿਤ ਹੈ। ਸੋਭਾ ਮੇਰੀ ਸਭ ਜੁਗ ਅੰਤਰ, ਬਾਜ ਹਮਾਰੀ ਥਾਨ ਥਨੰਤਰ। ਹੁਣ ਸਾਡੀ ਸੋਭਾ ਵਡਿਆਈ ਸਾਰਿਆਂ ਯੁੱਗਾਂ ਦੇ ਵਿੱਚ ਹੀ ਹੋ ਰਹੀ ਆ। ਹਮਾਰੀ ਸਾਡੀ ਬਾਜ ਪ੍ਰਗਟਤਾ ਸਾਰੇ ਥਾਵਾਂ ਅਤੇ ਥਨੰਤਰ ਥਾਵਾਂ ਦੇ ਅੰਦਰ ਰਹਿਣ ਵਾਲੇ ਜੀਵਾਂ ਵਿੱਚ ਹੈ। ਕੀਰਤ ਹਮਰੀ ਘਰ ਘਰ ਹੋਈ, ਭਗਤ ਹਮਾਰੀ ਸਭਨੀ ਲੋਈ। ਸਾਡੀ ਕੀਰਤੀ ਵਡਿਆਈ ਘਰਾਂ ਘਰਾਂ ਵਿੱਚ ਹੋ ਰਹੀ, ਸਾਰਿਆਂ ਲੋਈ ਲੋਕਾਂ ਵਿੱਚ ਹੀ ਸਾਡੀ ਭਗਤੀ ਹੋ ਰਹੀ ਹੈ। ਪਿਤਾ ਹਮਾਰੇ ਪ੍ਰਗਟੇ ਮਾਝ, ਪਿਤਾ ਪੂਤ ਰਲ ਕੀਨੀ ਸਾਂਝ।
ਸਾਡੇ ਪਿਤਾ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਾਝ ਮਾਝੇ ਦੇਸ਼ ਲਾਹੌਰ ਵਿੱਚ ਪ੍ਰਗਟ ਹੋਏ ਹਨ। ਮੈਂ ਪੂਤ ਪੁੱਤਰ ਨੇ ਆਪਣੇ ਪਿਤਾ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਨਾਲ ਮਿਲ ਕੇ ਗੁਰਮਤਿ ਦੀ ਸਾਂਝ ਭਾਈਵਾਲਤਾ ਪਾਉਣਾ ਕੀਤੀ ਹੈ। ਕਹੋ ਨਾਨਕ ਜੋ ਪਿਤਾ ਪਤੀਨੇ, ਪਿਤਾ ਪੂਤ ਏਕੈ ਰੰਗ ਲੀਨੇ। ਸਤਿਗੁਰੂ ਅਰਜਨ ਦੇਵ ਸਾਹਿਬ ਜੀ ਕਥਨ ਕਰਦੇ ਹਨ ਕਿ ਜਦੋਂ ਪਿਤਾ ਗੁਰੂ ਰਾਮਦਾਸ ਸਾਹਿਬ ਜੀ ਪਤੀਨੇ ਪਤੀਜ ਗਏ, ਪ੍ਰਸੰਨ ਹੋ ਗਏ, ਤਦੋਂ ਪਿਤਾ ਅਤੇ ਪੂਤ ਪੁੱਤਰ ਭਾਵ ਅਸੀਂ ਇੱਕ ਵਾਹਿਗੁਰੂ ਦੇ ਰੰਗ ਆਨੰਦ ਵਿੱਚ ਲੀਨੇ ਕਹੀਏ ਲੀਨ ਹੋ ਗਏ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।